ਜੇਕਰ ਸਿੱਧੂ ਮੂਸੇਵਾਲਾ ਚੰਡੀਗੜ੍ਹ ਰਹਿੰਦਾ ਹੁੰਦਾ ਤਾਂ ਉਸ ਦਾ ਕਤਲ ਨਾ ਹੁੰਦਾ। ਅਜਿਹਾ ਸਾਡਾ ਕਹਿਣਾ ਨਹੀਂ ਹੈ, ਅਜਿਹਾ ਕਹਿਣਾ ਹੈ ਪੰਜਾਬੀ ਗਾਇਕ mankirt aulakh ਦਾ।
ਮੈਂ ਕਹਿੰਦਾ ਸਿੱਧੂ ਮੂਸੇਵਾਲਾ ਕਦੇ ਮਰ ਨਹੀਂ ਸਕਦਾ ਸੀ, ਉਹਦੀ ਡੈਥ ਨਹੀਂ ਹੋ ਸਕਦੀ ਸੀ, ਉਹ ਚੰਡੀਗੜ੍ਹ ਹੀ ਰਹਿੰਦਾ ਸੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਪ੍ਰੀਤ ਤੇ ਤੁਸੀਂ ਵੇਖ ਰਹੇ ਹੋ Mind Maze Media। ਇੱਕ ਨਿੱਜੀ ਇੰਟਰਵਿਊ ਦੇ ਦੌਰਾਨ mankirt aulakh ਤੋਂ ਜਦੋਂ ਸਿੱਧੂ ਬਾਰੇ ਸਵਾਲ ਪੁੱਛੇ ਜਾਂਦੇ ਨੇ ਤਾਂ ਉਹ ਦੱਸਦੇ ਨੇ ਕਿ ਸਿੱਧੂ ਉਹਨਾਂ ਦਾ ਭਰਾ ਸੀ ਤੇ ਉਹਨਾਂ ਦੇ ਨਾਲ ਉਹਨਾਂ ਦਾ ਕਾਫੀ ਪਿਆਰ ਸੀ।
हाँ, sidhu moose wala भाई था जी, बहुत ज़्यादा प्यार था।
ਤੁਹਾਨੂੰ ਦੱਸ ਦਈਏ ਕਿ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ ਹੈ ਤਾਂ ਉਸ ਤੋਂ ਬਾਅਦ ਦੋ ਨਾਮ ਸਾਹਮਣੇ ਆਏ ਸੀ। ਇੱਕ ਨਾਮ ਸੀ mankirt aulakh ਦਾ ਤੇ ਦੂਜਾ ਸੀ ਬੱਬੂ ਮਾਨ ਦਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁੱਛਗਿੱਛ ਤੋਂ ਬਾਅਦ ਉਹ ਦੋਵੇਂ ਬੇਕਸੂਰ ਸਾਬਤ ਹੁੰਦੇ ਨੇ।
ਸਾਰੀਆਂ ਇਨਕੁਆਰੀਆਂ ਵੀ ਹੋਈਆਂ ਭਾਜੀ, ਹਰ ਚੀਜ਼ ਚੋਂ ਸਾਨੂੰ ਕਲੀਅਰ ਚਿੱਟਾਂ ਵੀ ਦਿੱਤੀਆਂ।
ਪਰ ਇਸ ਸਭ ਦੇ ਬਾਅਦ ਜਦੋਂ mankirt aulakh ਆਪਣੇ ਲਾਈਵ ਸ਼ੋਅ ਕਰਦੇ ਨੇ ਤਾਂ ਉਹ ਸਿੱਧੂ ਮੂਸੇਵਾਲਾ ਦਾ ਜ਼ਿਕਰ ਹੈ ਜਿਹੜਾ ਆਪਣੇ ਸ਼ੋਜ਼ ਦੇ ਵਿੱਚ ਕਰਦੇ ਨਜ਼ਰ ਆਉਂਦੇ ਨੇ। ਪਰ mankirt aulakh ਵੱਲੋਂ ਦਿੱਤੀ ਇਹ ਸਟੇਟਮੈਂਟ ਕਿ ਜੇਕਰ ਸਿੱਧੂ ਮੂਸੇਵਾਲਾ ਚੰਡੀਗੜ੍ਹ ਰਹਿੰਦੇ ਹੁੰਦੇ ਤਾਂ ਉਹਨਾਂ ਦਾ ਕਤਲ ਨਾ ਹੁੰਦਾ, ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜ੍ਹੇ ਕਰਦਾ ਨਜ਼ਰ ਆ ਰਿਹਾ ਹੈ।
ਮੈਂ ਕਹਿੰਦਾ ਸਿੱਧੂ ਮੂਸੇਵਾਲਾ ਕਦੇ ਮਰ ਨਹੀਂ ਸਕਦਾ ਸੀ, ਉਹਦੀ ਡੈਥ ਨਹੀਂ ਹੋ ਸਕਦੀ ਸੀ, ਉਹ ਚੰਡੀਗੜ੍ਹ ਹੀ ਰਹਿੰਦਾ ਥਾ।
ਇਸ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਸਿੱਧੂ ਦੇ ਨਾਲ ਆਪਣੀਆਂ ਮੁਲਾਕਾਤਾਂ ਦਾ ਜ਼ਿਕਰ ਕਰਦਿਆਂ ਵੀ ਦੱਸਿਆ ਕਿ ਇੱਕ ਵਾਰ ਉਹਨਾਂ ਨੇ ਐਵੇਂ ਇੱਕ ਗੀਤ ਜਿਹੜਾ ਗਾਇਆ, ਜਿਸ ਤੋਂ ਬਾਅਦ ਉਹਨਾਂ ਦੋਵਾਂ ਤੇ FIR ਦਰਜ ਕੀਤੀ ਜਾਂਦੀ ਹੈ।
मेरी आपको कई हमारे पे FIR भी दोनों पे इकट्ठी हुई हैं। जैसे मैं एक बारी सिद्धू के घर था, हमने कोई गाना गा दिया था बिना मतलब की FIR हुई थी।
ਪਰ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਿਜ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ ਹੈ ਤਾਂ ਉਸ ਤੋਂ 2 ਦਿਨ ਬਾਅਦ mankirt aulakh ਦਾ ਕੈਨੇਡਾ ਚਲੇ ਜਾਣਾ ਵੀ ਉਹਨਾਂ ਨੂੰ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕਰਦਾ ਨਜ਼ਰ ਆਉਂਦਾ ਹੈ।
29 ਮਈ 2022 ਨੂੰ ਉਹਦੀ ਡੈਥ ਹੋਈ। 2 ਤਰੀਕ ਨੂੰ ਮੈਂ ਕੈਨੇਡਾ ਜਾਂਦਾ।
ਅੱਛਾ।
ਮੇਰਾ ਬੇਟਾ ਕੈਨੇਡਾ ਹੋਇਆ। 21 ਜੂਨ 2022 ਮੇਰਾ ਬੇਟਾ ਹੋਇਆ।
ਸਿੱਧੂ ਕਤਲ ਕੇਸ ਦੇ ਦੌਰਾਨ ਲਾਰੈਂਸ ਬਿਸ਼ਨੋਈ ਤੇ ਨਾਲ ਹੀ ਬੰਬੀਹਾ ਗਰੁੱਪ ਦਾ ਨਾਮ ਹੈ ਜਿਹੜਾ ਸਾਹਮਣੇ ਆਉਂਦਾ ਹੈ ਤੇ ਲਾਰੈਂਸ ਦੇ ਨਾਲ ਪੰਜਾਬੀ ਗਾਇਕ mankirt aulakh ਦੀ ਜਿਹੜੀ ਦੋਸਤੀ ਹੈ ਕਾਲਜ ਸਮੇਂ ਤੋਂ ਹੀ ਸੀ, ਇਸ ਕਰਕੇ ਉਹਨਾਂ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਿਆ ਜਾਂਦਾ ਹੈ। ਪਰ ਜੇਕਰ ਦੂਜੇ ਪੱਖ ਤੋਂ ਦੇਖੀਏ ਤਾਂ mankirt aulakh ਨੂੰ ਵੀ ਬਹੁਤ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਰਹਿੰਦੀਆਂ ਨੇ ਤੇ ਹੁਣ ਤੱਕ ਮਿਲ ਵੀ ਰਹੀਆਂ ਨੇ, ਜੋ ਕਿ ਉਹਨਾਂ ਨੇ ਆਪਣੀ ਇੰਟਰਵਿਊ ਦੇ ਦੌਰਾਨ ਦੱਸਿਆ।
mankirat aulakh को जान से मारने की धमकी मिली थी।
हाँ, वो भाजी रेगुलर ही आती रहती हैं।
ਤੇ ਇਸੇ ਦੌਰਾਨ ਪੋਲੀਟੀਕਲ ਪਾਰਟੀਆਂ ਦੇ ਨਾਲ ਉਹਨਾਂ ਦਾ ਜੁੜੇ ਹੋਣਾ ਤੇ ਨਾਲ ਹੀ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤਾਂ ਨੂੰ ਗਾਉਣਾ ਵੀ ਉਹਨਾਂ ਨੂੰ ਸ਼ੱਕ ਦੇ ਕਟਹਿਰੇ 'ਚ ਖੜ੍ਹਾ ਕਰਦਾ ਹੈ। ਪਰ ਇਸ ਸਟੇਟਮੈਂਟ ਤੋਂ ਬਾਅਦ mankirt aulakh ਵਿਵਾਦਾਂ 'ਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਇਸ ਇੰਟਰਵਿਊ ਦੇ ਦੌਰਾਨ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਜਦੋਂ ਉਹਨਾਂ ਨੂੰ ਤਿੱਖੇ ਸਵਾਲ ਪੁੱਛੇ ਜਾ ਰਹੇ ਸੀ ਤਾਂ mankirt aulakh ਦੇ ਚਿਹਰੇ ਤੇ ਘਬਰਾਹਟ ਹੈ ਜਿਹੜੀ ਉਹ ਸਾਫ਼ ਦਿਖਾਈ ਦੇ ਰਹੀ ਸੀ।
ਮੈਂ ਚੀਜ਼ਾਂ 'ਚ ਨਾ ਮੈਨੂੰ ਪਾਓ ਨਾ ਬੁਲਾਓ ਤਾਂ ਜ਼ਿਆਦਾ ਚੰਗਾ।
ਹੁਣ ਦੇਖਣਾ ਇਹ ਹੋਵੇਗਾ ਕਿ mankirt aulakh ਇਸ ਵਿਵਾਦ ਚੋਂ ਬਾਹਰ ਆਉਂਦੇ ਨੇ ਜਾਂ ਨਹੀਂ।
ਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।